ਮਿੱਤਰੋ, ਪਿੰਡ ਦੇਵੀ ਵਾਲੇ ਖੜੇ ਆ ਜੀ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ। ਮਹਿੰਦਰਾ ਦੋ ਸੌ ਪੈਂਹਠ D I tractor ਆ ਜੀ, ਸਰਪੰਚ ਮਾਡਲ ਆ, ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ।
ਹਾਂਜੀ ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਤਾਂ ਇਹ ਮਾਡਲ ਕਿਹੜਾ ਦੋ ਸੌ ਪੈਂਹਠ?
ਤੇ ਦੋ ਹਜ਼ਾਰ ਤਿੰਨ ਮਾਡਲ ਹੈ ਜੀ, ਸਰਪੰਚ ਮਾਡਲ ਹੈ ਜੀ।
ਸਰਪੰਚ ਮਾਡਲ ਆ ਤੇ ਦੋ ਹਜ਼ਾਰ ਤਿੰਨ।
ਤਿੰਨ ਮਾਡਲ, ਹਾਂਜੀ।
ਠੀਕ ਆ। ਗੱਲ ਕਰੀਏ ਬਈ ਟਾਇਰਾਂ ਦੀ,
ਮੂਹਰਲੇ ਟਾਇਰ ਵੀਰੇ ਨੱਬੇ ਪਚਾਨਵੇਂ ਪੈਸੇ ਟਾਇਰ ਆ ਜੀ।
ਨੱਬੇ ਪਚਾਨਵੇਂ ਪੈਸੇ ਟਾਇਰ ਆ ਮੂਹਰਲੇ।
ਹਾਂਜੀ, ਕੰਪਨੀ ਦੇ ਟਾਇਰ ਵਧੀਆ।
ਠੀਕ ਹੈ ਜੀ, ਠੀਕ ਆ। ਕੰਪਨੀ ਦੇ
ਹਾਂ, ਮਗਰਲੇ ਜੇ ਕੇ ਦੇ ਹੈਗੇ ਆ ਪਚਵੰਜਾ ਤੋਂ ਸੱਠ ਪੈਸੇ।
ਜੇ ਕੇ ਦੇ ਪਚਵੰਜਾ ਤੋਂ ਸੱਠ ਪੈਸੇ।
ਹਾਂ,
ਠੀਕ ਆ। ਰੰਗ ਪੇਂਟ ਦੀ ਇਹਦੀ ਗੱਲ ਕਰੀਏ,
ਰੰਗ ਪੇਂਟ ਦਾ ਵੀਰੇ ਸਾਰਾ ਚੈੱਕ ਕਰਾ ਦੇ, ਰੀਜਨਲ ਟਰੈਕਟਰ।
ਸਾਰਾ ਟਰੈਕਟਰ ਰੀਜਨਲ ਆ, ਆਪਣੀ ਫੁੱਲ ਗਾਰੰਟੀ ਆ ਵੀ ਜੇ ਕਲਮ ਵੀ ਲੱਗੀ ਹੋਈ ਤਾਂ ਫਿਰ ਬਈ ਆਉਣ ਜਾਣ ਦਾ ਖਰਚਾ ਦਿਓਗੇ।
ਆਪਣੀ ਫੁੱਲ ਗਾਰੰਟੀ ਹੈ ਵੀਰੇ। ਹਾਂ, ਖਰਚਾ ਲੈ ਜਾਓ, ਹਾਂ, ਇੰਨੀ ਗਾਰੰਟੀ ਆਪਣੀ। ਆਹ ਮਾਰ ਤੇ ਮਾਰ ਦੇ ਕੈਮਰਾ
ਠੀਕ ਹੈ ਜੀ। ਸਾਰਾ ਟਰੈਕਟਰ ਬਈ A to Z ਰੀਜਨਲ ਆ।
ਬਲਾਕ ਬਲੂਕ ਦੇ ਮਾਰ ਦੇ। left pump, ਹਾਂ, ਲੈਫਟ ਪੰਪ ਨਵਾਂ ਲੱਗਾ ਜੀ।
ਠੀਕ ਆ ਬਾਈ।
ਹਾਂ,
ਸਰਪੰਚ ਮਾਡਲ ਆ ਤੇ ਸਾਰਾ ਰੀਜਨਲ ਆ,
ਸਾਰਾ ਮੋਹਰਾਂ ਚੀਟਾਂ ਨਾਲ ਦੀਆਂ।
ਮੋਹਰਾ ਚੇਟਾਂ ਨਾਲ ਦੀਆਂ ਵੀ ਫੁੱਲ ਗਾਰੰਟੀ ਆ।
ਹਾਂਜੀ, ਆਪਣੀ ਗਾਰੰਟੀ ਇੰਜਨ ਗੀਅਰ ਦਾ ਪੂਰਾ ਓਕੇ ਆ।
ਠੀਕ ਆ। ਦੋ ਸੌ ਪੈਂਹਠ D I, engine gear ਦਾ ਪੂਰਾ ਚੰਗਾ, ਵਾਹ ਕੇ ਚਲਾ ਕੇ ਲਿਆ ਸਕਦੇ ਆ।
ਵਾਹ ਕੇ ਚਲਾ ਕੇ ਜਿਵੇਂ ਮਰਜ਼ੀ ਤਸੱਲੀ ਕਰ ਲੇ ਬੰਦੇ।
ਠੀਕ ਆ। ਸਮਾਨ ਟਰੈਕਟਰ ਨਾਲ ਡੰਡਾ, ਫੱਟੀ, ਛਤਰੀ।
ਸਮਾਨ ਟਰੈਕਟਰ ਨਾਲ ਸਾਰਾ ਪੂਰਾ ਵੀਰੇ, ਸਾਰਾ ਛਤਰੀ ਆ। ਹਾਂ, ਬੰਪਰ, ਡੰਡਾ, ਫੱਟੀ, ਛਤਰੀ ਨਾਲ।
ਠੀਕ ਆ। ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲੂਗਾ, ਪੂਰਾ ਓਕੇ ਟਰੈਕਟਰ ਆ, ਹਨਾ ਬਾਈ?
ਹਾਂ, ਸਾਰੀਆਂ ਲਾਈਟਾਂ ਲੂਟਾਂ ਜਗਦੀਆਂ ਏ ਟੂ ਜ਼ੈਡ।
ਠੀਕ ਆ, ਵੀ ਸਾਰਾ A to Z ਚੱਲਦਾ, ਕਿਤੋਂ ਵੀ ਜਾ ਕੇ ਯਾਰ ਜੋੜਨਾ ਹੀ ਆ, ਰੁਪਈਆ ਲਾਉਣ ਦੀ ਲੋੜ ਨਹੀਂ।
ਹਾਂ ਹਾਂ,
ਗੱਲ ਕਰੀਏ ਸੀਟ ਸੂਟ ਨਵੀਂ ਆ, ਮੀਟਰ ਮੂਟਰ।
ਸਭ ਕੁਝ ਚੱਲਦਾ ਬਾਈ।
ਠੀਕ ਆ ਬਈ, ਸਾਰਾ ਕੁਝ ਚੱਲਦਾ।
ਲਾਈਟਾਂ ਲੂਟਾਂ ਨਾਲ ਆ, ਸਾਰੀਆਂ ਤੋਂ ਵੱਡੀਆਂ ਲਾਈਟਾਂ ਲੱਗੀਆਂ, ਬੰਪਰ।
ਠੀਕ ਆ। ਬੰਪਰ ਵਾਲੀਆਂ ਲਾਈਟਾਂ ਹੈ।
ਹਾਂ,
ਤੇ ਬਈ ਕਾਗਜ਼ ਪੱਤਰ
ਕਾਗਜ਼ ਪੱਤਰ ਪੂਰੇ ਬਾਈ।
ਓਕੇ ਆ।
ਹਾਂ, ਓਕੇ ਆ।
ਗੱਲ ਕਰੀਏ ਇਹਦੀ ਡਿਮਾਂਡ ਦੀ,
ਡਿਮਾਂਡ ਤਾਂ ਵੀਰੇ ਹੈਗੀ ਦੋ ਲੱਖ ਰੁਪਈਆ।
ਦੋ ਲੱਖ, ਦੋ ਹਜ਼ਾਰ ਤਿੰਨ ਮਾਡਲ ਦੀ।
ਦੋ ਹਜ਼ਾਰ ਤਿੰਨ ਮਾਡਲ ਹੈ ਜੀ। ਹਾਂ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਉਹਨੂੰ ਲਾਸਟ ਤੱਕ ਦੇ ਇੱਕ ਲੱਖ ਨੱਬੇ ਹਜ਼ਾਰ ਰੁਪਈਏ ਦਾ, ਦਸ ਹਜ਼ਾਰ ਦਾ ਮਾਨਤਾਨ ਕਰ ਦਾਂਗੇ।
ਤੇ ਜਿਹੜਾ ਕਰਕੇ ਆਉਂਦਾ ਬਈ ਵੀਡੀਓ ਸ਼ੇਅਰ, ਦਸ ਹਜ਼ਾਰ ਦਾ ਮਾਨਤਾਨ ਕਰ ਦੋਗੇ। ਇੱਕ ਵਾਰੀ ਦੱਸ ਦੇ ਕਿਹੜੇ ਪਿੰਡ ਵਿਕਾਊਗਾ,
ਇਹ ਦੇਵੀ ਵਾਲਾ ਪਿੰਡ ਹੈ ਜੀ, ਜ਼ਿਲ੍ਹਾ ਫਰੀਦਕੋਟ।
ਨੰਬਰ ਬੋਲਣੀ।
ਤਿਰਾਸੀ ਛੇ ਸੌ ਅੱਠ ਤੇਈ ਜ਼ੀਰੋ ਤਿਰਾਸੀ।
ਠੀਕ ਆ। ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਕਰ ਦਿਓ ਜੀ ਬਾਈ।
ਧੰਨਵਾਦ।
ਠੀਕ ਹੈ ਜੀ।